ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਪੰਜਾਬੀ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਅੱਜ ਦੀ ਕਹਾਣੀ ਇੱਕ ਭੈਣ ਵੱਲੋਂ ਦੱਸੀ ਉਸ ਦੀ ਹੱਡ ਬੀਤੀ ਹੈ। ਜੋ ਜੋ ਵੀ ਭੈਣ ਦੇ ਨਾਲ ਹੋਇਆ, ਉਹ ਆਪਾਂ ਇਸ ਕਹਾਣੀ ਰਾਹੀਂ ਤੁਹਾਨੂੰ ਦੱਸਾਂਗੇ। ਉਮੀਦ ਕਰਦੀ ਹਾਂ ਤੁਹਾਨੂੰ ਕਹਾਣੀ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਮੇਰੇ ਵਿਆਹ ਨੂੰ 2 ਕੁ ਮਹੀਨੇ ਹੋਏ ਸੀ। ਮੇਰੇ ਘਰ ਵਾਲਾ ਬਾਹਰ ਚਲਾ ਗਿਆ। ਮੇਰੇ ਸਹੁਰੇ ਦੀ ਮੌਤ ਹੋ ਚੁੱਕੀ ਸੀ। ਘਰੇ ਮੈਂ ਤੇ ਮੇਰੀ ਸੱਸ ਦੋਨੇ ਜਣੀਆਂ ਹੀ ਸੀ। ਸਾਡੇ ਪਸ਼ੂ ਕਾਫੀ ਰੱਖੇ ਹੋਏ ਸੀ ਤੇ ਪਸ਼ੂਆਂ ਲਈ ਇੱਕ ਸੀਰੀ ਵੀ ਰੱਖਿਆ ਹੋਇਆ ਸੀ। ਉਹ 45 ਕੁ ਸਾਲ ਦਾ ਸੀ। ਮੇਰੀ ਸੱਸ ਦੀ ਉਮਰ ਵੀ 45-46 ਕੁ ਸਾਲ ਦੀ ਸੀ। ਉਹ ਸੀਰੀ ਦੇਖਣ ਵਿੱਚ ਬੜਾ ਸੋਹਣਾ ਸੀ। ਮੈਂ ਕਈ ਵਾਰੀ ਵੇਖਿਆ ਸੀ, ਮੇਰੀ ਸੱਸ ਤੇ ਉਹ ਸੀਰੀ ਇੱਕ ਦੂਜੇ ਨੂੰ ਇਸ਼ਾਰੇ ਕਰਦੇ ਰਹਿੰਦੇ ਸੀ। ਮੈਨੂੰ ਆਪਣੀ ਸੱਸ 'ਤੇ ਸ਼ੱਕ ਹੋਇਆ। ਮੈਂ ਦੱਬੇ ਪੈਰੀਂ ਆਪਣੀ ਸੱਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਮੇਰੀ ਸੱਸ ਜਦੋਂ ਵਾੜੇ ਵਿੱਚ ਜਾਂਦੀ ਸੀ ਤੇ ਮੈਂ ਹੌਲੀ-ਹੌਲੀ ਉਸ ਦੇ ਪਿੱਛੇ ਚਲੀ ਜਾਂਦੀ। ਇੱਕ ਦਿਨ ਮੈਂ ਵੇਖਿਆ, ਮੇਰੀ ਸੱਸ ਤੇ ਸਾਡਾ ਸੀਰੀ ਦੋਨੇ ਤੂੜੀ ਵਾਲੇ ਕਮਰੇ 'ਚ ਵੜ ਗਏ। ਕਾਫੀ ਟਾਈਮ ਬਾਅਦ ਬਾਹਰ ਨਿਕਲੇ। ਇੰਨੇ ਟਾਈਮ ਨੂੰ ਮੈਂ ਘਰੇ ਚਲੀ ਗਈ। ਮੈਂ ਹਰ ਰੋਜ਼ ਵੇਖਦੀ ਸੀ, ਸਾਡਾ ਸੀਰੀ ਅੱਧਾ-ਅੱਧਾ, ਪੌਣਾ-ਪੌਣਾ ਘੰਟਾ ਮੇਰੀ ਸੱਸ ਨਾਲ ਰੰਗ ਰਲੀਆਂ ਮਨਾਉਂਦਾ ਸੀ। ਉਹਨਾਂ ਨੂੰ ਦੇਖ ਕੇ ਮੇਰਾ ਵੀ ਦਿਲ ਕਰਦਾ ਸੀ ਮੇਰੇ ਘਰ ਵਾਲਾ ਮੇਰੇ ਕੋਲ ਹੋਵੇ, ਮੈਨੂੰ ਪਿਆਰ ਕਰੇ, ਆਪਣੀਆਂ ਬਾਹਾਂ ਵਿੱਚ ਘੁੱਟ ਲਵੇ। ਉਹ ਤਾਂ ਸੱਤ ਸਮੁੰਦਰੋਂ ਪਾਰ ਬੈਠਾ ਸੀ। ਮੈਂ ਆਪਣੀ ਸੱਸ ਤੇ ਸੀਰੀ ਨੂੰ ਦੇਖ ਕੇ ਅੰਦਰੋਂ ਅੰਦਰੀ ਤੜਫ ਰਹੀ ਰਹਿੰਦੀ ਸੀ, ਪਰ ਕੁਝ ਨਹੀਂ ਕਰ ਸਕਦੀ ਸੀ। ਮੈਨੂੰ ਆਪਣੇ ਘਰ ਵਾਲੇ ਦੀ ਯਾਦ ਵੱਢ-ਵੱਢ ਖਾਂਦੀ ਸੀ। ਅਚਾਨਕ ਇੱਕ ਦਿਨ ਸਾਡਾ ਸੀਰੀ ਕੰਮ 'ਤੇ ਨਾ ਆਇਆ। ਮੇਰੀ ਸੱਸ ਕਾਫੀ ਟਾਈਮ ਉਸ ਨੂੰ ਉਡੀਕਦੀ ਰਹੀ, ਪਰ ਜਦੋਂ ਸੀਰੀ ਨਾ ਆਇਆ ਤਾਂ ਕਹਿਣ ਲੱਗੀ, "ਚੱਲ ਪੁੱਤ, ਚਾਹ ਬਣਾ ਲੈ। ਮੈਂ ਵਾੜੇ ਵਿੱਚ ਪੱਠਾ ਨੀਰਾ ਦੇਖ ਕੇ ਆਉਣੀ ਆਂ। ਅੱਜ ਭੇਜਾ ਵੀ ਕੰਮ 'ਤੇ ਨਹੀਂ ਆਇਆ।" ਮੇਰੀ ਸੱਸ ਚਾਹ ਪੀ ਕੇ ਵਾੜੇ ਵਿੱਚ ਚਲੀ ਗਈ ਤੇ ਸਵੇਰੇ 8 ਕੁ ਵਜੇ ਭੇਜੇ ਦਾ ਮੁੰਡਾ ਕੰਮ 'ਤੇ ਆਇਆ। ਉਸਨੇ ਬੂਹੇ ਅੱਗੇ ਆ ਕੇ ਆਵਾਜ਼ ਮਾਰੀ। ਮੈਂ ਪਹਿਲਾਂ ਉਸ ਨੂੰ ਨਹੀਂ ਦੇਖਿਆ ਸੀ। ਮੈਂ ਪੁੱਛਿਆ, "ਤੁਸੀਂ ਕੌਣ?" ਉਹ ਕਹਿਣ ਲੱਗਾ, "ਭਾਬੀ ਜੀ, ਮੈਂ ਭੇਜੇ ਦਾ ਮੁੰਡਾ ਹਾਂ। ਅੱਜ ਮੇਰੇ ਡੈਡੀ ਦੀ ਸਿਹਤ ਠੀਕ ਨਹੀਂ ਸੀ, ਇਸ ਕਰਕੇ ਤੁਹਾਡੇ ਘਰ ਕੰਮ ਕਰਨ ਲਈ ਮੈਂ ਆਇਆ ਹਾਂ।" ਮੈਂ ਉਸ ਮੁੰਡੇ ਵੱਲ ਵੇਖ ਕੇ ਹੈਰਾਨ ਰਹਿ ਗਈ। "ਇੰਨਾ ਸੋਹਣਾ! ਤੂੰ ਤਾਂ ਲੱਗਦਾ ਹੀ ਨਹੀਂ ਗਰੀਬ ਘਰ ਦਾ ਹੋਵੇਂਗਾ। ਰੱਬ ਨੇ ਲੋਹੜਿਆਂ ਦਾ ਰੰਗ ਰੂਪ ਦਿੱਤਾ ਸੀ।" ਮੈਂ ਉਸ ਨੂੰ ਕੰਮ ਸਮਝਾ ਦਿੱਤਾ। ਉਹ ਕੰਮ ਕਰਨ ਲੱਗ ਪਿਆ, ਪਰ ਮੇਰੀ ਨਿਗਾਹ ਉਸ ਮੁੰਡੇ ਵਿੱਚ ਹੀ ਸੀ। ਦੁਪਹਿਰ ਵੇਲੇ ਮੈਂ ਚਾਹ ਬਣਾਈ। ਮੈਂ ਉਸ ਨੂੰ ਆਵਾਜ਼ ਮਾਰੀ ਕਿ ਆਜੋ, ਚਾਹ ਪੀ ਲਓ, ਸਾਰਾ ਦਿਨ ਕੰਮ ਹੀ ਕਰੀ ਜਾਣਾ ਬਾਅਦ ਵਿੱਚ। ਮੈਂ ਬਹਾਨੇ ਨਾਲ ਉਸ ਦਾ ਨਾਮ ਪੁੱਛਿਆ। ਉਹ ਕਹਿਣ ਲੱਗਾ, "ਭਾਬੀ, ਮੇਰਾ ਨਾਮ ਜੱਸਾ ਹੈ।" ਮੈਂ ਉਹਨੂੰ ਕਿਹਾ, "ਜੱਸੇ, ਆਰਾਮ ਨਾਲ ਚਾਹ ਪੀ ਲਈਂ, ਫਿਰ ਕੰਮ ਕਰ ਲਈਂ।" ਉਹ ਮੇਰੇ ਸਾਹਮਣੇ ਆ ਕੇ ਚਾਹ ਪੀਣ ਲੱਗ ਪਿਆ। ਮੇਰੀ ਤਾਂ ਉਸ ਦਿਨ ਭੁੱਖ ਹੀ ਮਰ ਗਈ ਸੀ। ਮੈਂ ਉਸ ਨੂੰ ਬੜੇ ਗੌਰ ਨਾਲ ਦੇਖ ਰਹੀ ਸੀ। ਨਾਲ ਹੀ ਨਾਲ ਮੈਨੂੰ ਆਪਣੇ ਘਰ ਵਾਲੇ ਦੀ ਵੀ ਬੜੀ ਯਾਦ ਆ ਰਹੀ ਸੀ। ਕਾਸ਼ ਅੱਜ ਮੇਰਾ ਘਰ ਵਾਲਾ ਮੇਰੇ ਕੋਲ ਹੁੰਦਾ ਤਾਂ ਮੈਂ ਇਸ ਮੁੰਡੇ ਵੱਲ ਦੇਖ ਕੇ ਜੋ ਸੋਚ ਰਹੀ ਹਾਂ, ਉਹਦੇ ਨਾਲ ਕਰਦੀ। ਫਿਰ ਮੈਂ ਲੰਮਾ ਹੌਂਕਾ ਲਿਆ ਤੇ ਕੰਮ ਕਰਨ ਲੱਗ ਪਈ। ਕੰਮ ਕਰਦੀ ਦਾ ਮੇਰਾ ਧਿਆਨ ਜੱਸੇ ਵਿੱਚ ਹੀ ਸੀ। ਉਹ ਪਸ਼ੂਆਂ ਦਾ ਕੰਮ ਕਰਦਾ ਸੀ। ਮੈਂ ਆਨੇ ਬਹਾਨੇ ਉਸ ਨੂੰ ਦੇਖਣ ਜਾਂਦੀ ਸੀ।
ਉਸ ਨੂੰ ਸਾਡੇ ਘਰ ਕੰਮ ਕਰਦੇ ਨੂੰ ਹੁਣ 3-4 ਦਿਨ ਹੋ ਗਏ ਸੀ। ਇੱਕ ਦਿਨ ਜਦੋਂ ਮੈਂ ਸਵੇਰੇ ਉੱਠੀ ਤਾਂ ਮੇਰੀ ਸੱਸ ਕਹਿਣ ਲੱਗੀ, ਪ੍ਰੀਤ ਪੁੱਤ, ਰਾਤੀਂ ਤੇਰੀ ਮਾਮੀ ਦਾ ਫੋਨ ਆਇਆ ਸੀ, ਮੈਨੂੰ ਲੱਗਦਾ ਸ਼ਾਇਦ ਉਦੋਂ ਤੱਕ ਤਾਂ ਤੂੰ ਸੌਂ ਗਈ ਸੀ। ਉਹ ਦੱਸਦੀ ਸੀ ਪਿਛਲੇ ਕਈ ਦਿਨਾਂ ਤੋਂ ਉਸਦੀ ਸਿਹਤ ਠੀਕ ਨਹੀਂ ਆ, ਕਾਫੀ ਬਿਮਾਰ ਹੈ। ਅੱਜ ਮੈਂ ਉਸਦਾ ਪਤਾ ਲੈਣ ਜਾਵਾਂਗੀ ਤੇ ਸ਼ਾਮ ਨੂੰ ਘਰ ਵਾਪਸ ਆ ਜਾਊਂਗੀ। ਮੈਨੂੰ ਅੰਦਰੋਂ ਅੰਦਰੀ ਬੜੀ ਖੁਸ਼ੀ ਹੋਈ। ਮੈਨੂੰ ਇੰਜ ਮਹਿਸੂਸ ਹੋ ਰਿਹਾ ਸੀ ਕਿ ਅੱਜ ਮੇਰੀ ਸੱਸ ਘਰੋਂ ਬਾਹਰ ਜਾ ਰਹੀ ਹੈ ਤੇ ਮੈਂ ਬਹੁਤ ਖੁਸ਼ ਹਾਂ। ਮੇਰੀ ਸੱਸ ਸਵੇਰੇ 7 ਵਾਲੀ ਬੱਸ 'ਤੇ ਚੜ੍ਹ ਗਈ। ਮੈਂ ਕਿਹਾ, ਤੁਸੀਂ ਜਾਓ ਮੰਮੀ ਜੀ, ਮੈਂ ਆਪੇ ਕੰਮ ਸੰਭਾਲ ਲਵਾਂਗੀ। ਮੇਰੀ ਸੱਸ ਦੇ ਜਾਣ ਤੋਂ ਪਹਿਲਾਂ ਹੀ ਜੱਸਾ ਕੰਮ 'ਤੇ ਵੀ ਆ ਗਿਆ ਸੀ। ਮੇਰੀ ਸੱਸ ਨੇ ਉਹਨੂੰ ਸਾਰਾ ਕੰਮ ਸਮਝਾਤਾ। ਜੱਸੇ ਨੇ ਪਸ਼ੂਆਂ ਦਾ ਕੰਮ ਸ਼ੁਰੂ ਕੀਤਾ ਤੇ 9 ਕੁ ਵਜੇ ਤੱਕ ਮੈਂ ਰੋਟੀ ਤਿਆਰ ਕਰ ਲਈ। ਮੈਂ ਜੱਸੇ ਨੂੰ ਕਿਹਾ, ਜੱਸੇ ਆ ਜਾ, ਗਰਮੀ ਬਹੁਤ ਹੈ, ਪੱਖੇ ਥੱਲੇ ਬੈਠ ਜਾ ਬਰਾਂਡੇ ਵਿੱਚ ਆ ਕੇ। ਉਹ ਬੈਠ ਗਿਆ ਤੇ ਅਸੀਂ ਦੋਨਾਂ ਨੇ ਉਸ ਦਿਨ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ। ਗੱਲਾਂ ਗੱਲਾਂ ਵਿੱਚ ਮੈਂ ਉਸ ਨੂੰ ਦੱਸ ਬੈਠੀ ਕਿ ਮੈਨੂੰ ਆਪਣੇ ਘਰ ਵਾਲੇ ਦੀ ਕਮੀ ਬਹੁਤ ਮਹਿਸੂਸ ਹੁੰਦੀ ਹੈ, ਮੈਂ ਉਸ ਬਿਨਾਂ ਅਧੂਰੀ ਹਾਂ। ਮੈਂ ਉਸ ਨੂੰ ਕਿਹਾ ਕਿ ਜੱਸੇ, ਜਾਂ ਤਾਂ ਬੰਦਾ ਵਿਆਹ ਨਾ ਕਰਵਾਵੇ ਜਾਂ ਫਿਰ ਵਿਆਹ ਕਰਵਾ ਕੇ ਆਪਣੇ ਘਰ ਵਾਲੀ ਨੂੰ ਛੱਡ ਕੇ ਨਾ ਜਾਵੇ। ਮੇਰੇ ਘਰ ਵਾਲੇ ਨੂੰ ਤਾਂ ਅੰਦਾਜ਼ਾ ਵੀ ਨਹੀਂ ਮੈਂ ਕਿਵੇਂ ਪਲ ਪਲ ਉਹਦੇ ਬਿਨਾਂ ਮਰਦੀ ਹਾਂ। ਮੈਨੂੰ ਉਸ ਦੀ ਕਮੀ ਬਹੁਤ ਮਹਿਸੂਸ ਹੁੰਦੀ ਹੈ। ਜੱਸੇ ਨੇ ਮੇਰੀ ਬਾਂਹ ਫੜ ਲਈ, ਕਹਿਣ ਲੱਗਾ, ਬਾਈ ਦੀ ਕਮੀ ਮੈਂ ਪੂਰੀ ਕਰ ਦਿਆ ਕਰਾਂ ਜੇ ਜ਼ਿਆਦਾ ਹੀ ਮਹਿਸੂਸ ਹੁੰਦੀ ਆ। ਮੈਂ ਹੱਸ ਕੇ ਨੀਵੀਂ ਪਾ ਲਈ। ਉਸ ਤੋਂ ਬਾਂਹ ਛੁਡਾ ਕੇ ਮੈਂ ਚੌਂਕੇ 'ਚ ਕੰਮ ਕਰਨ ਲਈ ਚਲੀ ਗਈ। ਜੱਸੇ ਨੂੰ ਵੀ ਜਿਵੇਂ ਕਿਸੇ ਗੱਲ ਦਾ ਹੁੰਗਾਰਾ ਮਿਲ ਗਿਆ। ਮੈਂ ਉਸ ਵੱਲ ਵੇਖ ਕੇ ਮੁਸਕਰਾ ਪੈਂਦੀ ਸੀ, ਉਹ ਮੈਨੂੰ ਇਸ਼ਾਰੇ ਕਰਦਾ ਸੀ। ਸ਼ਾਮ ਨੂੰ 5 ਕੁ ਵਜੇ ਤੱਕ ਮੇਰੀ ਸੱਸ ਵੀ ਮੁੜ ਆਈ। ਉਦੋਂ ਤੱਕ ਜੱਸੇ ਨੇ ਪਸ਼ੂਆਂ ਦਾ ਸਾਰਾ ਕੰਮ ਕਰ ਦਿੱਤਾ। ਉਹ ਧਾਰਾਂ ਕੱਢੀ ਜਾਂਦਾ ਸੀ ਤੇ ਮੈਂ ਉੱਥੇ ਵਾੜੇ ਵਿੱਚ ਹੀ ਸੀ ਉਸ ਦੇ ਕੋਲ, ਕਿਉਂਕਿ ਉਸ ਕੋਲੋਂ ਦੁੱਧ ਫੜ ਕੇ ਮੈਂ ਭਾਂਡਿਆਂ 'ਚ ਪਾਉਂਦੀ ਸੀ। ਸਾਡੇ ਘਰੋਂ ਪਿੰਡ ਦੇ ਕਾਫੀ ਘਰ ਦੁੱਧ ਲੈਣ ਆਉਂਦੇ ਸੀ। ਮੇਰੀ ਸੱਸ ਬੜਾ ਖੁਸ਼ ਹੋਈ ਕਿ ਮੇਰੇ ਨੂੰਹ ਨੇ ਵਧੀਆ ਕੰਮ ਸਾਂਭ ਲਿਆ। ਅਗਲੇ ਦਿਨ ਜੱਸਾ ਕੰਮ 'ਤੇ ਆਇਆ। ਅਸੀਂ ਇੱਕ ਦੂਜੇ ਨਾਲ ਇਸ਼ਾਰਿਆਂ ਵਿੱਚ ਹੀ ਗੱਲਾਂ ਕਰਦੇ ਰਹੇ। ਮੇਰੀ ਸੱਸ ਘਰੇ ਹੋਣ ਕਰਕੇ ਅਸੀਂ ਖੁੱਲ੍ਹ ਕੇ ਗੱਲ ਨਾ ਕਰ ਸਕੇ। ਸ਼ਾਮ ਨੂੰ ਮਾਮਾ ਜੀ ਦਾ ਫਿਰ ਫੋਨ ਆਇਆ, ਕਿਉਂਕਿ ਮਾਮੀ ਨੂੰ ਸ਼ੂਗਰ ਦਾ ਦੌਰਾ ਪੈ ਚੁੱਕਿਆ ਸੀ। ਮੇਰੀ ਸੱਸ ਨੂੰ ਮਾਮਾ ਜੀ ਦੇ ਘਰ ਮਾਮੀ ਦੀ ਦੇਖਭਾਲ ਕਰਨ ਲਈ ਜਾਣਾ ਪਿਆ। ਅਗਲੇ ਦਿਨ ਸਵਖਤੇ ਹੀ ਮੇਰੀ ਸੱਸ ਚਲੀ ਗਈ ਤੇ ਮੈਨੂੰ ਸਾਰਾ ਕੰਮ ਧੰਦਾ ਸਮਝਾਉਣ ਲੱਗੀ। ਕਹਿੰਦੀ, ਮੈਥੋਂ 3-4 ਦਿਨ ਮੁੜਿਆ ਨਹੀਂ ਜਾਣਾ। ਮੈਂ ਕਿਹਾ, ਕੋਈ ਗੱਲ ਨਹੀਂ ਮੰਮੀ ਜੀ, ਮੈਂ ਸਾਰਾ ਕੰਮ ਸਾਂਭ ਲੂੰਗੀ, ਤੁਸੀਂ ਮਾਮੀ ਦਾ ਖਿਆਲ ਰੱਖੋ। ਮੇਰੀ ਸੱਸ ਦੇ ਉੱਥੋਂ ਜਾਣ ਤੋਂ 2 ਦਿਨ ਬਾਅਦ ਮਾਮੀ ਦੀ ਮੌਤ ਹੋ ਗਈ ਤੇ ਫਿਰ ਮੇਰੀ ਸੱਸ ਨੂੰ ਉੱਥੇ ਹੀ ਰੁਕਣਾ ਪਿਆ। ਮੈਂ ਤੇ ਜੱਸਾ ਘਰੇ ਇਕੱਲੇ ਹੁੰਦੇ ਸੀ। ਸਾਨੂੰ ਪੂਰੀ ਆਜ਼ਾਦੀ ਮਿਲ ਗਈ। ਅਸੀਂ ਇਸ ਆਜ਼ਾਦੀ ਦਾ ਬਹੁਤ ਫਾਇਦਾ ਚੁੱਕਿਆ। ਜੱਸਾ ਰਾਤ ਨੂੰ ਵੀ ਪਸ਼ੂਆਂ ਦੇ ਬਹਾਨੇ ਸਾਡੇ ਘਰ ਹੀ ਪੈਂਦਾ ਹੁੰਦਾ ਸੀ। ਇੱਕ ਵਾਰ ਤਾਂ ਰੋਟੀ ਖਾ ਕੇ ਉਹ ਵਾੜੇ ਵਿੱਚ ਪੈ ਜਾਂਦਾ ਸੀ, ਪਰ ਜਦੋਂ ਸਾਰੇ ਲੋਕ ਸੌਂ ਜਾਂਦੇ ਤੇ ਹੌਲੀ ਕੁ ਦੇਣੇ ਮੈਂ ਬੂਹਾ ਖੋਲ੍ਹ ਦਿੰਦੀ ਤੇ ਸਾਡੇ ਘਰ ਆ ਜਾਂਦਾ।
ਸਾਰੀ ਰਾਤ ਮੈਂ ਤੇ ਜੱਸਾ ਖੂਬ ਨਜ਼ਾਰੇ ਲੈਂਦੇ ਸੀ। ਮੈਨੂੰ ਹੁਣ ਜੱਸੇ ਦਾ ਚਸਕਾ ਪੈ ਗਿਆ ਸੀ, ਕਿਉਂਕਿ ਉਹ ਮੇਰੇ ਘਰ ਵਾਲੇ ਦੀ ਕਮੀ ਪੂਰੀ ਕਰਦਾ ਸੀ। ਮੈਂ ਉਸ ਨੂੰ ਪਿਆਰ ਵੀ ਕਰਨ ਲੱਗ ਪਈ ਸੀ। ਉਹ ਜੱਟਾਂ ਦਾ ਮੁੰਡਾ ਸੀ, ਕੀ ਹੋਇਆ ਜੇ ਗਰੀਬ ਘਰ ਦਾ ਸੀ। ਇੱਕ ਦਿਨ ਮੈਂ ਜੱਸੇ ਨੂੰ ਕਿਹਾ, ਜੱਸੇ, ਜਿਸ ਦਿਨ ਤੇਰਾ ਡੈਡੀ ਠੀਕ ਹੋ ਗਿਆ, ਉਸ ਨੇ ਕੰਮ 'ਤੇ ਆਉਣਾ ਸ਼ੁਰੂ ਕਰਤਾ, ਤਾਂ ਫਿਰ ਤੇਰਾ ਤਾਂ ਨੰਬਰ ਹੀ ਕੱਟਿਆ ਜਾਊਗਾ, ਆਪਾਂ ਇੱਕ ਦੂਜੇ ਨੂੰ ਕਿਵੇਂ ਮਿਲਿਆ ਕਰਾਂਗੇ? ਜੱਸਾ ਕਹਿਣ ਲੱਗਾ, ਕੋਈ ਨਾ ਭਾਬੀ, ਤੂੰ ਫਿਕਰ ਨਾ ਕਰ, ਮੈਂ ਆਨੇ ਬਹਾਨੇ ਗੇੜਾ ਮਾਰਿਆ ਕਰੂੰਗਾ। ਮੇਰੀ ਸੱਸ 10 ਦਿਨਾਂ ਬਾਅਦ ਘਰ ਵਾਪਸ ਮੁੜੀ। ਮੈਨੂੰ ਬਹੁਤ ਘੁਟਨ ਮਹਿਸੂਸ ਹੋ ਰਹੀ ਸੀ। ਮੇਰਾ ਤੇ ਜੱਸੇ ਦਾ ਮਿਲਣ ਮਿਲਾਪ ਬੰਦ ਹੋ ਜਾਊਗਾ। ਪਰ ਮੇਰੀ ਸੱਸ ਆਪਣੀ ਭਰਜਾਈ ਦੇ ਗਮ 'ਚ ਜ਼ਿਆਦਾਤਰ ਮੰਜੇ 'ਤੇ ਹੀ ਪਈ ਰਹਿੰਦੀ ਸੀ, ਕਿਉਂਕਿ ਉਸ ਦਾ ਆਪਣੀ ਭਰਜਾਈ ਨਾਲ ਬਹੁਤ ਜ਼ਿਆਦਾ ਮੋਹ ਸੀ। ਹੁਣ ਬਾਹਰ ਵਾੜੇ ਵਿੱਚ ਪਸ਼ੂਆਂ ਦੇ ਕੰਮ ਮੈਂ ਤੇ ਜੱਸਾ ਹੀ ਕਰਦੇ ਸੀ। ਉੱਧਰ ਸਾਡਾ ਤੂੜੀ ਵਾਲਾ ਕਮਰਾ ਬੜਾ ਖੁੱਲ੍ਹਾ ਸੀ। ਉੱਥੇ ਇੱਕ ਪੁਰਾਣਾ ਮੰਜਾ ਵੀ ਸੀ ਉਸ ਤੂੜੀ ਵਾਲੇ ਕਮਰੇ ਵਿੱਚ, ਜਿੱਥੇ ਮੈਂ ਤੇ ਜੱਸਾ ਰੰਗ ਰਲੀਆਂ ਮਨਾਉਂਦੇ ਸੀ। ਅਸੀਂ ਫਟਾਫਟ ਕੰਮ ਕਰਕੇ ਤੂੜੀ ਵਾਲੇ ਕਮਰੇ 'ਚ ਵੜ ਜਾਂਦੇ ਤੇ ਬੂਹਾ ਬੰਦ ਕਰ ਲੈਂਦੇ ਤੇ ਫਿਰ ਦੋਨੇ ਖੂਬ ਨਜ਼ਾਰੇ ਲੈਂਦੇ। ਕਾਫੀ ਦਿਨ ਬਾਅਦ ਜੱਸੇ ਦਾ ਡੈਡੀ ਕੰਮ 'ਤੇ ਆਇਆ। ਮੈਂ ਜੱਸੇ ਨੂੰ ਫੋਨ ਲਾਇਆ ਤੇ ਕਿਹਾ, ਇਹ ਕੁਝ ਠੀਕ ਨਹੀਂ, ਤੈਨੂੰ ਕੰਮ 'ਤੇ ਆਉਣਾ ਹੀ ਪਊਗਾ। ਤੇਰਾ ਡੈਡੀ ਕੰਮ 'ਤੇ ਆਉਣ ਲੱਗ ਗਿਆ ਤੇ ਤੂੰ ਕੰਮ ਨਾ ਛੱਡ ਜੀਂ, ਮੈਂ ਲਾਉਂਦੀ ਹਾਂ ਕੋਈ ਜੁਗਾੜ। ਮੈਂ ਆਪਣੀ ਸੱਸ ਨੂੰ ਕਿਹਾ, ਇਹ ਦੋਨੇ ਪਿਓ ਪੁੱਤ ਵਧੀਆ ਕੰਮ ਕਰਦੇ ਆ, ਇਸ ਵਾਰ ਆਪਾਂ ਜ਼ਮੀਨ ਠੇਕੇ 'ਤੇ ਨਹੀਂ ਦੇਣੀ, ਆਪਾਂ ਆਪ ਵਾਹੀ ਕਰਾਂਗੇ। ਮੇਰੀ ਸੱਸ ਮੇਰੀ ਗੱਲ ਮੰਨ ਗਈ। ਅਸੀਂ ਵਾਹੀ ਕਰਨ ਲੱਗ ਪਏ। ਮੈਂ ਜੱਸੇ ਦੇ ਪਿਓ ਭੇਜੇ ਨੂੰ ਜ਼ਿਆਦਾਤਰ ਖੇਤ ਹੀ ਘੱਲੀ ਰੱਖਦੀ ਸੀ। ਜੱਸਾ ਘਰੇ ਪਸ਼ੂਆਂ ਦਾ ਕੰਮ ਕਰਦਾ ਸੀ। ਜੱਸਾ ਤੇ ਮੈਂ ਦੋਨੇ ਬੜੇ ਖੁਸ਼ ਸੀ। ਇੱਕ ਦਿਨ ਮੈਂ ਤੇ ਜੱਸਾ ਪੱਠੇ ਪਾ ਕੇ ਤੂੜੀ ਵਾਲੇ ਕਮਰੇ 'ਚ ਚਲੇ ਗਏ। ਅਸੀਂ ਉੱਥੇ ਦੋਨੇ ਜਾਣੇ ਇੱਕ ਦੂਜੇ ਨਾਲ ਚੁੰਬੜੇ ਬੈਠੇ ਸੀ। ਇੰਨੇ ਨੂੰ ਮੇਰੀ ਸੱਸ ਆ ਗਈ। ਇਸ ਤਰ੍ਹਾਂ ਬੈਠਿਆਂ ਵੇਖ ਕੇ ਰੌਲਾ ਪਾਉਣ ਲੱਗ ਪਈ, ਕਹਿੰਦੀ, ਤੂੰ ਤਾਂ ਮੇਰੇ ਪੁੱਤ ਦੇ ਘਰ ਨੂੰ ਚੋਰ ਲਾ ਤੇ। ਮੈਂ ਕਿਹਾ, ਚੁੱਪ ਕਰ। ਮੇਰੀ ਸੱਸ ਮੈਨੂੰ ਇੱਕ ਤੋਂ ਇੱਕ ਗੱਲ ਸੁਣਾ ਰਹੀ ਸੀ। ਮੈਂ ਉਸ ਦਾ ਮੂੰਹ ਬੰਦ ਕਰਵਾਉਣ ਲਈ ਮੰਜੇ ਤੋਂ ਉੱਠ ਕੇ ਖੜ੍ਹੀ ਹੋ ਗਈ। ਉਸ ਨੂੰ ਕਿਹਾ, ਮੇਰੀ ਵਾਰੀ ਤਾਂ ਮੰਮੀ ਤੁਹਾਨੂੰ ਬੜੀਆਂ ਮਿਰਚਾਂ ਲੱਗਦੀਆਂ ਤੇ ਤੁਸੀਂ ਆਪ ਜੱਸੇ ਦੇ ਡੈਡੀ ਨਾਲ ਕੀ ਕੁਝ ਕਰਦੇ ਹੋ? ਮੇਰੀ ਸੱਸ ਕਹਿਣ ਲੱਗੀ, ਮੈਂ ਇਹੋ ਜਿਹਾ ਕੁਝ ਨਹੀਂ ਕੀਤਾ ਜੋ ਤੂੰ ਕਰ ਰਹੀ ਆਂ। ਪਰ ਮੇਰੇ ਕੋਲੇ ਮੇਰੀ ਸੱਸ ਤੇ ਜੱਸੇ ਦੇ ਡੈਡੀ ਦੀ ਰੰਗ ਰਲੀਆਂ ਮਨਾਉਂਦਿਆਂ ਦੀ ਵੀਡੀਓ ਪਈ ਸੀ। ਮੈਂ ਵੀਡੀਓ ਆਪਣੀ ਸੱਸ ਨੂੰ ਦਿਖਾਈ, ਜੋ ਮੈਂ ਉਸ ਤੋਂ ਚੋਰੀ ਬਣਾਈ ਸੀ। ਉਹ ਵੀਡੀਓ ਅੱਜ ਆਪਣੀ ਸੱਸ ਨੂੰ ਦਿਖਾਈ ਤਾਂ ਉਸ ਦੇ ਹੋਸ਼ ਉੱਡ ਗਏ। ਮੈਂ ਉਸ ਨੂੰ ਕਿਹਾ ਕਿ ਮੈਨੂੰ ਸਭ ਪਤਾ ਹੈ ਤੇਰਾ, ਤੂੰ ਚੁੱਪਚਾਪ ਇੱਥੋਂ ਚਲੀ ਜਾ, ਮੈਨੂੰ ਆਪਣਾ ਕੰਮ ਕਰ ਲੈਣ ਦੇ। ਮੈਂ ਆਪਣੀ ਸੱਸ ਨੂੰ ਕਿਹਾ ਕਿ ਆਪਣੇ ਮੁੰਡੇ ਨੂੰ ਵੀ ਦੱਸਣ ਦੀ ਕੋਸ਼ਿਸ਼ ਨਾ ਕਰੀਂ, ਜੇ ਉਸ ਨੂੰ ਮੇਰੇ ਬਾਰੇ ਦੱਸਿਆ ਤਾਂ ਮੈਂ ਤੇਰੀ ਵੀਡੀਓ ਉਹਨੂੰ ਭੇਜ ਦੂੰਗੀ ਤੇ ਬਾਜੀ ਤੇਰੇ 'ਤੇ ਉਲਟੀ ਪੈ ਜੂਗੀ। ਉਹਨੇ ਮੈਨੂੰ ਤਾਂ ਕੁਝ ਨਹੀਂ ਕਹਿਣਾ, ਕਿਉਂਕਿ ਮੇਰੇ ਖਿਲਾਫ ਤੇਰੇ ਕੋਲ ਕੋਈ ਸਬੂਤ ਨਹੀਂ। ਮੇਰੀ ਸੱਸ ਸ਼ਰਮਿੰਦਾ ਹੋ ਗਈ ਤੇ ਉੱਥੋਂ ਚਲੀ ਗਈ। ਜੱਸਾ ਕਹਿਣ ਲੱਗਾ, ਭਾਬੀ, ਇਹ ਗੱਲ ਸੱਚ ਹੈ? ਮੈਂ ਕਿਹਾ, ਹਾਂ। ਮੈਂ ਉਸ ਨੂੰ ਇਹ ਵੀਡੀਓ ਦਿਖਾਈ। ਉਹ ਕਹਿਣ ਲੱਗਾ, ਕੋਈ ਗੱਲ ਨਹੀਂ, ਲੈ ਲੈਣ ਦਿਓ ਇਹਨਾਂ ਨੂੰ ਵੀ ਪੂਰੇ ਮਜ਼ੇ, ਉੱਧਰ ਮੇਰੀ ਮੰਮੀ ਨਹੀਂ ਤੇ ਇੱਧਰ ਤੇਰੇ ਸੱਸ ਦੇ ਘਰ ਵਾਲਾ ਨਹੀਂ। ਜੱਸੇ ਦੀ ਇਹ ਗੱਲ 'ਤੇ ਅਸੀਂ ਦੋਨੇ ਬੜੇ ਹੱਸੇ। ਜੱਸੇ ਨੇ ਫਿਰ ਕਾਫੀ ਟਾਈਮ ਮੇਰੇ ਨਾਲ ਨਜ਼ਾਰੇ ਲਏ। ਜਦੋਂ ਸਾਡਾ ਕੰਮ ਹੋ ਗਿਆ ਤਾਂ ਜੱਸਾ ਵਾੜੇ ਵਿੱਚ ਹੀ ਲੰਮਾ ਪੈ ਗਿਆ। ਮੈਂ ਘਰੇ ਚਲੀ ਗਈ। ਮੈਂ ਆਪਣੀ ਸੱਸ ਦੇ ਸਾਹਮਣੇ ਹੁਣ ਸ਼ਰੇਆਮ ਹੀ ਜੱਸੇ ਕੋਲ ਚਲੀ ਜਾਂਦੀ ਹੁੰਦੀ ਸੀ। ਅਸੀਂ ਦੋਨੋਂ ਖੂਬ ਨਜ਼ਾਰੇ ਲੈਂਦੇ। ਇੱਕ ਦਿਨ ਮੇਰੇ ਘਰ ਵਾਲੇ ਦਾ ਫੋਨ ਆਇਆ। ਉਹ ਮੈਨੂੰ ਕਹਿਣ ਲੱਗਾ, ਮੈਂ ਜਲਦੀ ਵਾਪਸ ਆ ਰਿਹਾ ਹਾਂ। ਮੈਨੂੰ ਉਸਦੇ ਆਉਣ ਦੀ ਕੋਈ ਜ਼ਿਆਦਾ ਖੁਸ਼ੀ ਨਾ ਹੋਈ, ਫਿਰ ਵੀ ਮੇਰਾ ਘਰ ਵਾਲਾ ਸੀ, ਖੁਸ਼ੀ ਤਾਂ ਮਨਾਉਣੀ ਪੈਣੀ ਸੀ। 15 ਦਿਨਾਂ ਬਾਅਦ ਮੇਰੇ ਘਰ ਵਾਲਾ ਘਰ ਆ ਗਿਆ। ਮੈਂ ਹੁਣ ਉਸ ਨਾਲ ਪੂਰੀ ਐਸ਼ ਕਰਦੀ, ਪੂਰੇ ਨਜ਼ਾਰੇ ਲੈਂਦੀ, ਘੁੰਮਦੀ ਫਿਰਦੀ। ਮੇਰੀ ਸੱਸ ਹਰ ਵੇਲੇ ਮੈਨੂੰ ਵੇਖ ਕੇ ਘੂਰੀਆਂ ਵੱਟਦੀ। ਮੇਰਾ ਤੇ ਜੱਸੇ ਦਾ ਕੰਮ ਖੜ੍ਹ ਗਿਆ ਸੀ, ਕਿਉਂਕਿ ਮੇਰੇ ਘਰ ਵਾਲਾ ਹਮੇਸ਼ਾ ਮੇਰੇ ਨਾਲ ਰਹਿੰਦਾ, ਨਾਲ ਕੀ ਰਹਿੰਦਾ, ਹਰ ਵੇਲੇ ਚੁੰਬਕ ਵਾਂਗ ਹੀ ਚੁੰਬੜਿਆ ਰਹਿੰਦਾ ਸੀ। ਜੱਸਾ ਮੇਰੇ ਵੱਲ ਵੇਖ ਕੇ ਤੜਫਦਾ ਰਹਿੰਦਾ। ਮੈਨੂੰ ਵੀ ਜੱਸੇ ਦੀ ਤੜਫ ਮਹਿਸੂਸ ਹੁੰਦੀ ਸੀ। ਮੈਂ ਵੀ ਉਸਦੇ ਅੰਦਰਲੀ ਅੱਗ ਨੂੰ ਠੰਡਾ ਕਰਨਾ ਚਾਹੁੰਦੀ ਸੀ, ਪਰ ਮੈਂ ਕਿਵੇਂ ਟਾਈਮ ਕੱਢਦੀ ਜੱਸੇ ਕੋਲ ਜਾਣ ਲਈ? ਮੇਰੇ ਘਰ ਵਾਲਾ ਤਾਂ ਇੱਕ ਮਿੰਟ ਵੀ ਮੇਰਾ ਵਸਾਹ ਨਹੀਂ ਖਾਂਦਾ ਸੀ। ਮੇਰੇ ਘਰ ਵਾਲੇ ਆਏ ਨੂੰ 20 ਦਿਨ ਹੋ ਗਏ ਸੀ। ਇੱਕ ਦਿਨ ਉਹ ਨਹਾ ਰਿਹਾ ਸੀ। ਮੈਂ ਉਸ ਤੋਂ ਅੱਖ ਬਚਾ ਕੇ ਜੱਸੇ ਕੋਲ ਗਈ। ਵਾੜੇ ਵਿੱਚ ਜਾ ਕੇ ਜੱਸੇ ਨੂੰ ਘੁੱਟ ਕੇ ਗਲਵੱਕੜੀ ਪਾਈ। ਜੱਸੇ ਨੇ ਵੀ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ, ਮੇਰਾ ਮੂੰਹ ਚੁੰਮਿਆ, ਕਹਿਣ ਲੱਗਿਆ, ਭਾਬੀ, ਹੁਣ ਮੇਰੇ ਲਈ 10 ਮਿੰਟ ਕੱਢ ਲੈ, ਕਿਉਂਕਿ ਹੁਣ ਮੇਰਾ ਮੂਡ ਬਣ ਗਿਆ। ਮੈਂ ਕਿਹਾ, ਨਹੀਂ ਜੱਸੇ, ਮੇਰੇ ਘਰ ਵਾਲਾ ਨਹਾ ਕੇ ਬਾਹਰ ਨਿਕਲ ਆਇਆ ਤਾਂ ਐਵੇਂ ਹੀ ਮੇਰੇ 'ਤੇ ਸ਼ੱਕ ਕਰੂਗਾ, ਫਿਰ ਇਹ ਗੱਲ ਅੱਗੇ ਵੱਧ ਜਾਊਗੀ। ਜੱਸੇ ਨੇ ਵੀ ਮੇਰੀ ਗੱਲ ਸਮਝ ਲਈ, ਮੈਨੂੰ ਛੱਡ ਦਿੱਤਾ। ਮੈਂ ਘਰੇ ਚਲੀ ਗਈ ਤੇ ਉੱਧਰ ਮੇਰੇ ਘਰ ਵਾਲਾ ਵੀ ਉਬਲਿਆ ਫਿਰਦਾ ਸੀ। ਉਹਨੇ ਨਹਾ ਕੇ ਤੌਲੀਆ ਹੀ ਲਪੇਟਿਆ ਸੀ। ਬੈੱਡਰੂਮ ਵਿੱਚ ਮੈਨੂੰ ਕੱਪੜੇ ਫੜਾਉਣ ਦੇ ਬਹਾਨੇ ਆਵਾਜ਼ ਮਾਰ ਲਈ। ਮੈਨੂੰ ਗਲਵੱਕੜੀ ਪਾਈ ਤੇ ਬੈੱਡ 'ਤੇ ਸੁੱਟ ਲਿਆ ਤੇ ਫਿਰ ਆਪਣਾ ਦਿਲ ਖੁਸ਼ ਕਰ ਲਿਆ। ਮੈਂ ਵੀ ਬਹੁਤ ਖੁਸ਼ ਹੋਈ। ਇਸੇ ਤਰ੍ਹਾਂ ਸਮਾਂ ਲੰਘਦਾ ਰਿਹਾ। ਮੇਰੇ ਘਰ ਵਾਲੇ ਨੂੰ ਆਏ ਨੂੰ 2 ਮਹੀਨੇ ਹੋ ਚੁੱਕੇ ਸੀ। ਇੱਕ ਦਿਨ ਉਸ ਦੇ ਦੋਸਤ ਨੇ ਕੈਨੇਡਾ ਜਾਣਾ ਸੀ। ਉਹ ਉਸ ਨੂੰ ਦਿੱਲੀ ਏਅਰਪੋਰਟ 'ਤੇ ਛੱਡਣ ਚਲਾ ਗਿਆ। ਮੈਨੂੰ ਵੀ ਉਸ ਦਿਨ ਬੜਾ ਵਧੀਆ ਮੌਕਾ ਮਿਲ ਗਿਆ ਸੀ ਜੱਸੇ ਦੀ ਤਪਸ਼ ਨੂੰ ਠੰਡਾ ਕਰਨ ਦਾ। ਮੈਂ ਜੱਸੇ ਕੋਲ ਗਈ। ਮੇਰੀ ਸੱਸ ਮੈਨੂੰ ਘੂਰੀਆਂ ਵੱਟ ਕੇ ਦੇਖ ਰਹੀ ਸੀ ਕਿ ਦੋ ਬੰਦਿਆਂ ਨਾਲ ਨਜ਼ਾਰੇ ਲੈਂਦੀ ਆ। ਜੱਸਾ ਮੈਨੂੰ ਲੈ ਕੇ ਤੂੜੀ ਵਾਲੇ ਕਮਰੇ 'ਚ ਚਲਾ ਗਿਆ ਤੇ ਉਸਨੇ ਪੂਰਾ ਅੱਧਾ ਘੰਟਾ ਮੇਰੇ ਨਾਲ ਆਪਣੀ ਹਵਸ ਮਿਟਾਈ। ਅਸੀਂ ਦੋਨੇ ਬਹੁਤ ਖੁਸ਼ ਸੀ। ਫਿਰ ਉਹ ਕੰਮ ਕਰਨ ਲੱਗ ਪਿਆ। ਮੈਂ ਘਰ ਵਾਪਸ ਆ ਗਈ ਤੇ 2 ਘੰਟਿਆਂ ਬਾਅਦ ਮੈਂ ਆਪਣੇ ਘਰ ਵਾਲੇ ਨੂੰ ਫੋਨ ਲਾ ਕੇ ਪੁੱਛਿਆ, ਤੁਸੀਂ ਕਿੰਨੇ ਕੁ ਟਾਈਮ ਬਾਅਦ ਘਰ ਆਉਂਗੇ? ਉਹ ਕਹਿਣ ਲੱਗਾ, ਹਜੇ ਮੈਨੂੰ 4 ਘੰਟੇ ਲੱਗ ਜਾਣਗੇ। ਮੈਂ ਫਿਰ ਦੁਬਾਰਾ ਜੱਸੇ ਕੋਲ ਚਲੀ ਗਈ। ਮੈਂ ਜੱਸੇ ਨੂੰ ਘੁੱਟ ਕੇ ਗਲਵੱਕੜੀ ਪਾਈ ਤੇ ਉਸ ਦਾ ਮੂਡ ਬਣਾ ਦਿੱਤਾ। ਜੱਸੇ ਨੇ ਫਿਰ ਦੁਬਾਰਾ ਮੇਰੇ ਨਾਲ ਖੂਬ ਨਜ਼ਾਰੇ ਲਏ ਤੇ ਸ਼ਾਮ ਦੇ 6 ਕੁ ਵਜੇ ਸੀ ਜਦੋਂ ਮੈਂ ਘਰ ਆ ਕੇ ਸ਼ਾਮ ਦੀ ਰੋਟੀ ਦੀ ਤਿਆਰੀ ਕਰਨ ਲੱਗ ਪਈ। ਜੱਸਾ ਕਹਿੰਦਾ ਸੀ, ਭਾਬੀ, ਇਸੇ ਤਰ੍ਹਾਂ ਜਦੋਂ ਟਾਈਮ ਮਿਲਿਆ ਕਰੂ ਮੇਰੇ ਕੋਲ ਆ ਜਿਆ ਕਰ। ਮੇਰੇ ਘਰ ਵਾਲੇ ਨੂੰ ਕੋਈ ਨਾ ਕੋਈ ਕੰਮ ਪਿਆ ਰਹਿੰਦਾ ਸੀ ਤੇ ਉਹ ਜਦੋਂ ਵੀ ਘਰੋਂ ਬਾਹਰ ਜਾਂਦਾ ਸੀ ਤੇ ਮੈਂ ਤੇ ਜੱਸਾ ਅਸੀਂ ਬੜੇ ਨਜ਼ਾਰੇ ਲੈਂਦੇ ਸੀ। ਮੇਰੇ ਘਰ ਵਾਲੇ ਨਾਲ ਵੀ ਸਵਾਦ ਤਾਂ ਮੈਨੂੰ ਬਹੁਤ ਆਉਂਦਾ ਸੀ, ਪਰ ਜੋ ਸਵਾਦ ਮੈਨੂੰ ਜੱਸਾ ਦਿੰਦਾ ਸੀ ਉਹਦਾ ਇੱਕ ਵੱਖਰਾ ਹੀ ਨਜ਼ਾਰਾ ਸੀ। ਮੈਂ ਇਸ ਦੀ ਕਲਪਨਾ ਨਹੀਂ ਕਰ ਸਕਦੀ। ਮੇਰੀ ਸੱਸ ਨੇ ਮੇਰੇ ਘਰ ਵਾਲੇ ਨੂੰ ਬਾਹਰ ਨਾ ਜਾਣ ਦਿੱਤਾ, ਕਹਿੰਦੀ ਇੱਧਰ ਹੀ ਰਹਿ।
ਮੇਰੇ ਘਰ ਵਾਲਾ ਹੁਣ ਖੇਤੀਬਾੜੀ ਕਰਨ ਲੱਗ ਪਿਆ ਸੀ। ਉਹ ਤਾਂ ਕੰਮਾਂ ਵਿੱਚ ਹੀ ਰੁੱਝਿਆ ਰਹਿੰਦਾ ਸੀ। ਉਸ ਨੂੰ ਬਾਹਰ ਵੀ ਜਾਣਾ ਪੈਂਦਾ ਸੀ। ਮੈਨੂੰ ਤੇ ਜੱਸੇ ਨੂੰ ਵਧੀਆ ਮੌਕਾ ਮਿਲ ਜਾਂਦਾ ਸੀ। ਫਿਰ ਪਤਾ ਹੀ ਨਹੀਂ ਲੱਗਿਆ ਕਦੋਂ ਮੈਂ ਪ੍ਰੈਗਨੈਂਟ ਹੋ ਗਈ। ਮੈਨੂੰ ਸਮਝ ਨਹੀਂ ਆਉਂਦੀ ਸੀ ਇਹ ਬੱਚਾ ਮੇਰੇ ਘਰ ਵਾਲੇ ਦਾ ਕਿ ਜੱਸੇ ਦਾ। ਇਸ ਲਈ ਮੈਂ ਆਪਣੇ ਘਰ ਵਾਲੇ ਨੂੰ ਕੁਝ ਨਾ ਦੱਸਿਆ ਤੇ ਉਸ ਤੋਂ ਚੋਰੀ ਦਵਾਈ ਖਾ ਲਈ ਤੇ ਮੈਂ ਬੱਚਾ ਗਿਰਾ ਦਿੱਤਾ। ਫਿਰ ਜੱਸੇ ਦੀ ਭੈਣ ਦਾ ਵਿਆਹ ਹੋ ਗਿਆ। ਉਹਨਾਂ ਦੇ ਘਰ ਰੋਟੀ ਦਾ ਬੜਾ ਔਖਾ ਸੀ। ਇਸ ਕਰਕੇ ਜੱਸੇ ਦਾ ਇੱਕ ਮਹੀਨੇ ਵਿੱਚ ਹੀ ਉਸਦੇ ਘਰਦਿਆਂ ਨੇ ਵਿਆਹ ਕਰ ਦਿੱਤਾ। ਜੱਸਾ ਆਪਣੀ ਵਹੁਟੀ ਵਿੱਚ ਰੁੱਝ ਗਿਆ। ਉਹ ਸਾਡੇ ਘਰ ਹੁਣ ਘੱਟ ਹੀ ਆਉਂਦਾ ਸੀ। ਹੁਣ ਮੈਂ ਵੀ ਪੂਰਾ ਟਾਈਮ ਆਪਣੇ ਘਰ ਵਾਲੇ ਨੂੰ ਦਿੰਦੀ ਸੀ। ਮੈਂ ਦੁਬਾਰਾ ਫਿਰ ਪ੍ਰੈਗਨੈਂਟ ਹੋ ਗਈ। ਮੇਰੇ ਘਰ ਵਾਲਾ ਬੜਾ ਖੁਸ਼ ਸੀ। ਮੇਰੀ ਸੱਸ ਵੀ ਹੁਣ ਬਹੁਤ ਖੁਸ਼ ਸੀ ਕਿਉਂਕਿ ਉਹ ਦਾਦੀ ਬਣਨ ਜਾ ਰਹੀ ਸੀ। ਉਹਨੇ ਵੀ ਮੇਰਾ ਬੜਾ ਖਿਆਲ ਰੱਖਿਆ। ਫਿਰ ਮੈਂ ਇੱਕ ਪੁੱਤਰ ਨੂੰ ਜਨਮ ਦਿੱਤਾ। ਮੈਂ ਸਭ ਕੁਝ ਭੁੱਲ ਕੇ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰ ਚੁੱਕੀ ਸੀ ਤੇ ਅੱਜ ਮੇਰਾ ਪੁੱਤਰ 9 ਸਾਲ ਦਾ ਹੋ ਗਿਆ। ਮੈਂ ਆਪਣੀਆਂ ਪੁਰਾਣੀਆਂ ਯਾਦਾਂ ਦੀ ਅੱਜ ਘੁੰਮਣ ਘੇਰੀ ਵਿੱਚ ਬੈਠੀ ਹਾਂ। ਕਦੇ ਤਾਂ ਲੱਗਦਾ ਹੈ ਕਿ ਮੈਂ ਬਹੁਤ ਵੱਡੀ ਗਲਤੀ ਕੀਤੀ। ਕਦੇ-ਕਦੇ ਲੱਗਦਾ ਹੈ ਕਿ ਜਵਾਨੀ ਦਾ ਮਜ਼ਾ ਲੈਣ ਲਈ ਬਹੁਤ ਸਾਰੀਆਂ ਮੇਰੇ ਵਰਗੀਆਂ ਭੈਣਾਂ ਨੇ ਮੇਰੇ ਵਾਂਗ ਅਜਿਹੇ ਕਦਮ ਚੁੱਕੇ ਹੋਣਗੇ ਜੋ ਅੱਜ ਉਹਨਾਂ ਨੂੰ ਕਿਤੇ ਨਾ ਕਿਤੇ ਨਿਰਾਸ਼ ਕਰ ਜਾਂਦੇ ਹੋਣਗੇ। ਅੱਜ ਆਪਣੀ ਜ਼ਿੰਦਗੀ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਨੂੰ ਦਿਲ ਕੀਤਾ ਤੇ ਤੁਹਾਡੇ ਨਾਲ ਸਾਂਝੀ ਕਰ ਦਿੱਤੀ। ਤੁਹਾਡੇ ਮੇਰੀ ਕਹਾਣੀ ਬਾਰੇ ਕੀ ਵਿਚਾਰ ਨੇ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੇਣੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਪਸੰਦ ਆਈ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਦੀ ਕਹਾਣੀ ਨੂੰ ਆਪਣੇ ਫਰੈਂਡ ਸਰਕਲ ਵਿੱਚ ਸ਼ੇਅਰ ਵੀ ਕਰ ਦਿਓ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।